ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Raju kanakwalia Facebook page ਤੇ Raju kanakwalia YouTube channel ਦੇ ਉੱਤੇ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਵੀ ਅੱਜ ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ ਜੀ, ਦਿਹਾੜਾ ਹੈ। ਸੋ ਅੱਜ ਅਸੀਂ ਪਹੁੰਚੇ ਹੋਏ ਸੀ ਪਹੁੰਚੇ ਹੋਏ ਸੀਗੇ ਜੀ RANIKE ਵਿਖੇ। ਸੋ ਆਹ ਜੋ ਨਹਿਰ ਆਉਂਦੀ ਹੈ ਨਾ RANIKE ਦੇ ਉੱਤੇ, ਪ੍ਰਾਚੀਨ ਮੰਦਿਰ ਹੈ ਜੀ, ਦੱਸ ਦਈਏ ਤੁਹਾਨੂੰ RANIKE ਸੰਗਰੂਰ ਡਿਸਟ੍ਰਿਕਟ ਦੇ ਵਿੱਚ Dhuri ਦੇ ਨੇੜੇ ਪਿੰਡ ਪੈਂਦਾ ਜੀ RANIKE. ਸੋ ਉੱਥੇ ਇੱਕ ਸ਼ਿਵ ਸ਼ੰਕਰ ਜੀ ਦਾ ਬਹੁਤ ਪੁਰਾਣਾ ਅਤੇ ਪ੍ਰਾਚੀਨ ਮੰਦਿਰ ਹੈ ਜੀ, ਜਿੱਥੇ ਸ਼ਿਵਲਿੰਗ ਪ੍ਰਗਟ ਹੋਏ ਸੀਗੇ। ਸੋ ਅੱਜ ਉੱਥੇ ਪਹੁੰਚੇ ਜੀ। ਸੋ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦੇ, ਕਰਾਉਂਦੇ ਹਾਂ ਦਰਸ਼ਨ ਮੇਲਾ। ਸੋ ਸਵੇਰ ਸਵੇਰ ਦਾ ਟਾਈਮ ਹੈ ਜੀ। ਸੋ ਅਸੀਂ ਸੱਤ ਕੁ ਵਜੇ ਦੇ ਕਰੀਬਨ ਪਹੁੰਚ ਗਏ ਸੀਗੇ ਇੱਥੇ। ਸੋ ਦੁਕਾਨਾਂ ਨੇ ਜੋ ਬ- ਬਨਿਆਰੀਆਂ ਵਗੈਰਾ ਦੀਆਂ, ਜੋ ਸਮਾਨ ਜਿਹਨੂੰ ਮਨਿਆਰੀਏ ਕਹਿ ਦਿੰਦੇ ਹਾਂ, ਅਤੇ ਉਹ ਹਲੇ ਵਿੱਚ ਖੁੱਲ੍ਹੀਆਂ ਨਹੀਂ ਹੈਗੀਆਂ ਜੀ। ਕੁਛ ਬੰਦੇ ਕਈ ਵਾਰੀ ਲੇਟ ਬੰਦ ਕਰਦੇ ਨੇ। ਇਹ ਦੇਖੋ, ਇਹ ਬਾਈ ਸਮਾਨ ਚਿਣਨ ਲੱਗ ਰਿਹਾ ਇੱਧਰ, ਬੱਚਿਆਂ ਦਾ ਜੋ ਸਮਾਨ ਹੈ ਕਰੋਕਰੀ ਵਗੈਰਾ ਦਾ ਜਾਂ ਕੋਈ ਹੋਰ ਖਿਡੌਣੇ ਵਗੈਰਾ ਦਾ, ਹੈ ਨਾ। ਇਹ ਇੱਧਰ ਇੱਕ ਮੌਤ ਦਾ ਖੂਹ ਹੈ ਜੀ, ਜਿਹੜਾ ਮੋਟਰਸਾਈਕਲ ਵਗੈਰਾ ਚਲਾਉਂਦੇ ਨੇ, ਇਹ ਵੱਡੇ ਮੇਲਿਆਂ 'ਤੇ ਆਉਂਦੇ ਨੇ ਤਕਰੀਬਨ। ਸੋ ਇਹ ਦੇਖੋ ਜੀ, ਇਹ ਬਾਈ ਜਿਹੜੇ ਮਹਿੰਦੀ ਵਗੈਰਾ ਲਾਉਂਦੇ ਨੇ ਜਾਂ ਗੁਬਾਰੇ ਵਗੈਰਾ ਨੇ, ਇਹ ਦੇਖ ਸਕਦੇ ਹੋ ਤੁਸੀਂ, ਮਹਿੰਦੀ ਲਾ ਰਹੇ ਨੇ ਇਹ ਹੱਥਾਂ ਦੇ ਉੱਤੇ। ਇਹ ਪੀਪਣੀਆਂ ਜਿਹੀ ਵਗੈਰਾ, ਉਹ ਪੂੰ ਪੂੰ ਜਿਹੇ ਜਿਹੜੇ ਕਰਦੇ ਹੁੰਦੇ ਨੇ, ਉਹ ਪਏ ਨੇ। ਸੋ ਇਹ ਛੱਲੇ ਪਏ ਨੇ ਜੀ, ਜਿਹੜੇ ਲੱਕੜ ਦੇ ਛੱਲੇ ਚਾਬੀਆਂ ਹੁੰਦੇ ਨੇ। ਸੋ ਅਸੀਂ ਪਹੁੰਚ ਗਏ ਜੀ ਮੰਦਿਰ ਦੇ ਗੇਟ ਦੇ ਕੋਲ। ਇਹ ਤੁਹਾਨੂੰ ਦਿਖਾਉਂਦੇ ਹਾਂ, ਮੰਦਿਰ ਦਾ ਗੇਟ ਹੈ ਇਹ ਵਾਲਾ, ਜਿੱਥੋਂ ਦੀ ਐਂਟਰੀ ਹੁੰਦੀ ਹੈ। ਸੋ ਇੱਥੇ ਪਹਿਲਾਂ ਜੁੱਤੀ ਜੋੜਾ ਦਾ ਰੱਖਿਆ ਹੋਇਆ ਜੀ ਉੱਥੇ ਸਮਾ ਕੇ। ਇਹ ਦੇਖੋ, ਅੰਦਰ ਐਂਟਰ ਹੋ ਗਏ ਅਸੀਂ। ਸੋ ਅੱਜ ਸਵੇਰੇ ਸਵੇਰੇ ਕੁਛ ਇੰਨੀ ਜ਼ਿਆਦਾ ਭੀੜ ਹੈ ਨਹੀਂ ਸੀਗੀ ਜੀ, ਅਤੇ ਬਹੁਤ ਘੱਟ ਰਸ਼ ਸੀਗਾ। ਜਿਉਂ-ਜਿਉਂ ਮਤਲਬ ਕਿ ਦਿਨ ਚੜ੍ਹਦਾ ਜਾਂਦਾ ਉਵੇਂ ਉਵੇਂ ਰਸ਼ ਹੋ ਲੱਗ ਜਾਂਦਾ। ਸੋ ਜੋ ਮੰਦਿਰ ਦੇ ਅੰਦਰਲੀ ਪੰਡਾਲ ਹੈ, ਉਸੇ ਦੇ ਵਿੱਚ ਹੀ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀਗਾ। ਇਹ ਤੁਹਾਨੂੰ ਅੰਦਰ ਦੀ ਤਸਵੀਰ ਦਿਖਾਉਂਦੇ ਹਾਂ। ਇੱਥੇ ਬੈਰੀਗੇਡ ਲੱਗੇ ਹੋਏ ਨੇ ਜੀ, ਉਹ ਮਤਲਬ ਕਿ ਗੋਲ ਚੱਕਰ ਦੇ ਨਾਲ ਮੱਥਾ ਟੇਕਣ ਵਾਸਤੇ ਵੀ, ਭੀੜ ਨੂੰ ਕੰਟਰੋਲ ਕਰਨ ਵਾਸਤੇ। ਸੋ ਇੱਥੇ ਬਸ ਵਾਰੀ ਨਾਲ ਹਲਕਾ ਹਲਕਾ ਬੰਦੇ ਚੱਲਦੇ ਰਹਿੰਦੇ ਨੇ ਜੀ ਅੱਗੇ ਅੱਗੇ। ਸੋ ਇਹ ਹੈਗੀ ਹੈ ਜੀ ਅੰਦਰ ਦੀ ਤਸਵੀਰ। ਬਾਕੀ ਜ਼ਿਆਦਾ ਉਹਨਾਂ ਨੇ ਵੀਡੀਓ ਵਗੈਰਾ ਬਣਾਉਣ ਨਹੀਂ ਦਿੱਤੀ ਹੈਗੀ, ਰੋਕ ਦਿੰਦੇ ਸੀਗੇ। ਸੋ ਕਰੋ ਜੀ ਦਰਸ਼ਨ।